ਵੈਸੇ ਗੱਲਬਾਤ ਤਾਂ ਹੈ ਮੇਰੇ 'ਚ, ਐਵੇਂ ਨਹੀਂ ਕਮਲਾ ਜਿਹਾ ਸ਼ੁਦਾਈ ਹੋਈ ਫਿਰਦਾ। ਲਓ ਜੀ, ਜਨਾਬ ਜੀ ਨੂੰ ਯਾਦ ਕੀਤਾ, ਫੋਨ ਵੀ ਆ ਗਿਆ। ਹਾਂਜੀ, ਕਿਵੇਂ ਯਾਦ ਕੀਤਾ? ਮੈਂ ਕਦੋਂ ਕਿਹਾ ਵੀ ਤੁਸੀਂ ਮੈਨੂੰ ਯਾਦ ਨਹੀਂ ਕਰ ਸਕਦੇ? ਸਵੇਰ ਦਾ ਅੱਠਵਾਂ ਨੌਵਾਂ ਫੋਨ ਆ। ਕੀ ਗੱਲ ਆ? ਗੱਲ ਤਾਂ ਦੱਸੋ ਮੈਨੂੰ। ਮੈਂ ਕਦੋਂ ਕਿਹਾ ਵੀ ਤੁਸੀਂ ਮੈਨੂੰ ਯਾਦ ਨਹੀਂ ਕਰ ਸਕਦੇ? ਸਵੇਰ ਦਾ ਅੱਠਵਾਂ ਨੌਵਾਂ ਫੋਨ ਆ, ਕੋਈ ਤਾਂ ਗੱਲ ਹੋਈ ਹੋ।
ਦੇਖ ਲੈ ਹਨਾ, ਕੱਲ ਦੀ ਛੱਤ ਤੇ ਦਾਲ ਸੁੱਕਣੇ ਪਾਈ ਆ। ਆ ਕੁੜੀ ਜੀ ਨੂੰ ਤਾਂ ਨਾ ਬਿਲਕੁਲ ਧਿਆਨ ਨਹੀਂ ਵੀ ਦਾਲ ਸੁੱਕਣੇ ਪਾਈ ਹੈ, ਚੱਕ ਲਿਆ ਮੈਂ।
ਹਾਂਜੀ, ਮੈਨੂੰ ਵੀ ਦੱਸੋ, ਇੰਨਾ ਕਿਵੇਂ ਯਾਦ ਕਰ ਰਹੇ ਹੋ?
ਆ ਮੈਨੂੰ ਦੇਖ ਕੇ ਫੋਨ ਕਿਉਂ ਕੱਟਤਾ?
ਫੋਨ ਕੱਟਤਾ?
ਕੀ ਕਰੀ ਜਾਂਦੀ ਸੀ ਫੋਨ ਤੇ?
ਕੁਝ ਨਹੀਂ ਮੰਮੀ, ਉਹ ਤਾਂ ਐਵੇਂ ਬਸ।
ਲੈ ਰੱਖਿਆ ਤਾਂ ਐਂ ਚਲਾ ਕੇ ਮਾਰਿਆ ਫੋਨ ਵੀ ਪਤਾ ਨਹੀਂ ਕੀ ਕਰੀ ਜਾਂਦੀ ਸੀ। ਹਾਂ ਮੈਨੂੰ ਪਤਾ ਹੈ, ਰੀਲਾਂ ਬਣਾਉਣ ਲੱਗ ਰਹੀ ਹੋਵੇਂਗੀ ਵੀ ਮਾਂ ਤਾਂ ਛੱਤ ਤੇ ਆ, ਮੈਂ ਰੀਲਾਂ ਬਣਾ ਲਾਂ।
ਉਹ ਨਹੀਂ ਮੰਮੀ, ਐਵੇਂ ਬੋਲੀ ਜਾਂਦੇ ਹੋ ਤੁਸੀਂ, ਮੈਂ ਕਿਉਂ ਰੀਲਾਂ ਬਣਾਉਣੀਆਂ?
ਮੈਨੂੰ ਪਤਾ ਹੀ ਹੈ, ਆ ਪੰਜਾਬ ਦੀਆਂ ਕੁੜੀਆਂ ਨਾ ਰੀਲਾਂ ਬਣਾਉਣ ਤੇ ਲੱਗ ਰਹੀਆਂ। ਤੈਨੂੰ ਵੀ ਐਂ ਸੀ ਵੀ ਮੈਂ ਵੀ ਬਣਾ ਲਾਂ ਰੀਲਾਂ।
ਨਹੀਂ ਮੰਮੀ, ਇਹੋ ਜਿਹਾ ਕੁਛ ਨਹੀਂ।
ਨਾਲੇ ਮੇਰੀ ਗੱਲ ਸੁਣ ਲੈ, ਇਹੋ ਜਿਹਾ ਕੁਛ ਨਾ ਇੱਥੇ ਨਹੀਂ ਚੱਲਣਾਗਾ। ਆ ਰੀਲਾਂ ਰੂਲਾਂ ਦੇ ਚੱਕਰ 'ਚ ਨਾ ਤੂੰ ਨਾ ਆ ਜੀ। ਤੇ ਜੇ ਮੈਂ ਅੱਜ ਤੋਂ ਬਾਅਦ ਆ ਰੀਲਾਂ ਬਣਾਉਂਦੀ ਦੇਖ ਲਿਆ ਨਾ, ਜਾਂ ਕੁਛ ਇਹੋ ਜਿਹਾ ਨੱਚਦੀ ਟੱਪਦੀ ਦੇਖ ਲਿਆ, ਹਿਸਾਬ ਲਾ ਲਈ। ਜੇ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਨਾਲੇ ਤਾਂ ਗੁੱਤਨੀ ਮੇਰੀ ਪੱਟੂਗਾ, ਨਾਲੇ ਤੇਰੀ ਪੱਟੂਗਾ ਗੁੱਤਨੀ। ਸੁਭਾਅ ਦਾ ਪਤਾ ਹੀ ਹੈ ਉਹਦੇ ਦਾ।
ਚੱਲ ਠੀਕ ਹੈ ਮੰਮੀ, ਨਹੀਂ ਬਣਾਉਂਦੀ। ਆ ਦੱਸ, ਆ ਦਾਲ ਕਿਵੇਂ ਚੱਕੀ ਫਿਰਦੀ ਆ ਨਾਲ?
ਅੱਛਾ ਦੇਖ ਗਈ ਤੈਨੂੰ ਦਾਲ ਕੱਲ ਦੀ ਸੁੱਕਣੇ ਪਾਈ ਹੈ ਛੱਤ ਤੇ, ਤੈਨੂੰ ਐ ਨਹੀਂ ਪਤਾ ਲੱਗਿਆ ਵੀ ਛੱਤ ਤੋਂ ਦਾਲ ਲਾ ਲਿਆ ਮੈਂ?
ਭੁੱਲ ਗਈ ਸੀ ਮੈਂ।
ਹਾਂ ਆ ਫੋਨ ਚੋਂ ਨਿਕਲੇ ਕਿਸੇ ਟਾਈਮ ਫੇਰ ਹੀ ਯਾਦ ਰਹੂਗੀ ਤੇਰੇ। ਚੱਲ ਛੱਡ, ਮੇਰੀ ਗੱਲ ਸੁਣ, ਆ ਇੱਥੇ ਨਖਰੇ ਕਰਦੀ ਇਹਨੇ, ਜੇ ਤੂੰ ਸਹੁਰੇ ਜਾ ਕੇ ਇੰਨੇ ਨਖਰੇ ਕੀਤੇ ਨਾ ਤਾਂ ਤੇਰੀ ਸੱਸ ਨੇ ਤੇਰੀ ਗੁੱਤਨੀ ਪੱਟ ਦੇਣੀ ਆ।
ਐਵੇਂ ਕਿਵੇਂ ਗੁੱਤਨੀ ਪੱਟ ਦੂ ਮੇਰੀ? ਐਨੀ ਹਿੰਮਤ ਹੈਗੀ ਆ ਉਹਦੇ 'ਚ?
ਆਹੋ ਹਿੰਮਤ ਹੈਗੀ ਆ। ਚੱਲ ਛੱਡ, ਆ ਚਾਹ ਦੀ ਘੁੱਟ ਬਣਾ ਦੇ, ਨਾਲੇ ਆ ਦਾਲ ਰਸੋਈ 'ਚ ਰੱਖ ਦੇ।
ਬਣਾ ਦਿੰਨੀ ਆ।
ਪੁੱਤ, ਸਾਡੇ ਤਾਂ ਕੁੜੀ ਕੋਈ ਪਸੰਦ ਨਹੀਂ ਆਈ, ਜੇ ਤੇਰੇ ਕੋਲ ਚੱਜ ਦਾ ਰਿਸ਼ਤਾ ਹੈਗਾ ਤਾਂ ਦੱਸ।
ਮਾਤਾ, ਕਿੰਨੀਆਂ ਤੁਹਾਨੂੰ ਕੁੜੀਆਂ ਦਿਖਾਤੀਆਂ, ਹੁਣ ਕੀ ਪਤਾ ਤੁਸੀਂ ਕਿਹੋ ਜਿਹੀ ਕੁੜੀ ਭਾਲਦੇ ਹੋ।
ਲੈ, ਕੁੜੀਆਂ ਵਰਗੀ ਕੁੜੀ ਭਾਲਦੇ ਆ, ਹੋਰ ਕੀ ਅਸੀਂ ਬਾਹਲੀ ਭਾਲਦੇ ਆ ਚੱਜ ਦੀ? ਘਰ ਸਾਹਮਣੇ ਵਾਲੀ ਆ ਜੇ ਹੈਂ।
ਮਾਤਾ, ਕੁੜੀਆਂ ਵਰਗੀਆਂ ਕੁੜੀਆਂ ਹੀ ਦਿਖਾਈਆਂ ਨੇ ਤੁਹਾਨੂੰ, ਜੇ ਕੋਈ ਤੁਹਾਡੇ ਪਸੰਦ ਆਊ ਤਾਂ ਮੈਂ ਗਾਹਾਂ ਗੱਲ ਕਰੂੰਗਾ।
ਪੁੱਤ, ਕੁੜੀਆਂ ਤਾਂ ਬਹੁਤ ਦਿਖਾਈਆਂ ਨੇ, ਪਰ ਸਾਡੇ ਫਿੱਟ ਨਹੀਂ ਆਈ ਹੈਗੀ। ਦੇਖ, ਕੁੜੀ ਇਹੀ ਦੇਖਿਆ ਜਿਹੜੇ ਮੇਰੇ ਪੁੱਤ ਨਾਲ ਜੋੜੀ ਜਚੀ, ਨਹੀਂ ਲੋਕ ਖੜ ਖੜ ਦੇਖਣ ਵੀ ਹਾਂ, ਇਹ ਸੋਹਣੇ ਲੱਗਦੇ ਨੇਗੇ।
ਕੋਈ ਗੱਲ ਨਹੀਂ ਮਾਈ, ਹੁਣ ਰਿਸ਼ਤਾ ਤੁਹਾਡੇ ਵਾਸਤੇ ਇਹੋ ਜਿਹੀ ਲੈ ਕੇ ਆਊਂ ਵੀ ਹਾਂ ਤੇਰੇ ਮੁੰਡੇ ਨਾਲ ਖੜੀ ਕੁੜੀ ਜਚੇ।
ਬੇ ਕਾਹਨੂੰ
ਉਹ ਬਾਈ ਤੂੰ ਯਾਰ ਘਰ ਵਧੀਆ ਹੋਵੇ, ਠੀਕ ਆ, ਪਰਿਵਾਰ ਵਧੀਆ ਹੋਵੇ, ਆਪਾਂ ਨੂੰ ਹੋਰ ਕੁਛ ਨਹੀਂ ਚਾਹੀਦਾ।
ਆ ਗਿਆ।
ਬਾਕੀ ਬੁੜੀਆਂ ਤਾਂ ਊਈਂ ਨਗੋਚਾ ਕੱਢਦੀ ਰਹਿੰਦੀਆਂ ਨੇ।
ਬਾਈ, ਜਿਹੜਾ ਰਿਸ਼ਤਾ ਹੁਣ ਲੈ ਕੇ ਆਊਂਗਾ ਨਾ, ਤੇਰੀ ਮਾਂ ਫੋਟੋ ਦੇਖਣ ਸਾਰੀ ਪਸੰਦ ਕਰ ਲਊਗੀ। ਨਾ ਨਾ, ਕੋਈ ਗੱਲ ਨਹੀਂ ਜੀ, ਕੋਈ ਗੱਲ
ਹਾਂ, ਇਹ ਤਾਂ ਸ਼ਾਮ ਤੱਕਰ ਮਾਤਾ ਵਾਲਾ ਹੈ।
ਨਾ। ਨਾ ਮਾਈ, ਸ਼ਾਮ ਨੂੰ ਤਾਂ ਕਹਿਣਾ ਫਿਰ ਤਾਂ ਮੈਂ ਚੈਨੀ ਪਵਾਉਂਗਾ ਤੁਹਾਡੇ ਤੋਂ ਤਾਂ।
ਚੈਨੀ ਛੱਡ, ਮੈਂ ਕੜਾ ਪਾਉਂਗੀ। ਗੱਲ ਕਰ, ਮੇਰੇ ਨੂੰ ਪੁੱਤ ਸੋਹਣਾ ਲੱਗਣਾ।
ਬਾ ਕੋਈ ਗੱਲ ਨਹੀਂ ਮਾਤਾ, ਟੈਨਸ਼ਨ ਫਰੀ ਰਹਿ ਮੇਰੇ ਕਣੀਓ। ਮਾਤਾ, ਜਿੱਦੇ ਅਗਲੀ ਵਾਰੀ ਆਏ ਨਾ, ਤੇਰੀ ਪਸੰਦ ਦਾ ਰਿਸ਼ਤਾ ਲੈ ਕੇ ਆਉਂਗਾ, ਤੁਹਾਨੂੰ ਪਤਾ ਲੱਗੇ ਵਿਚੋਲਾ ਕਿਹਨੂੰ ਕਹਿੰਦੇ ਨੇ।
ਅੱਛਾ, ਚੰਗਾ, ਦੇਖ ਲੂੰਗੀ ਕੀ ਲੱਲਰ ਲਾਵੇਂਗਾ।
ਉਹ ਮਾਂ, ਤੂੰ ਚਾਹ ਬਣਾ ਜਾ ਕੇ, ਅਸੀਂ ਇੰਨੇ ਕਰਦੇ ਹਾਂ ਗੱਲਾਂ।
ਚੰਗਾ, ਕਰ ਲੋ ਗੱਲਾਂ।
ਹੋਰ ਕੀ ਕਰਦਾ ਹੁੰਦਾ ਬਈ ਅੱਜ ਕੱਲ੍ਹ?
ਉਹ ਬਸ ਪੇਪਰ ਜੇ ਚੱਲ ਰਹੇ ਨੇ ਤੇ ਵਗ ਜਾਂਦੇ ਹੁੰਦੇ ਕਾਲਜ, ਦੇ ਆਏ ਉਹਨੇ ਬਾਰੇ।
ਚਲੋ, ਫਸਲਬਾੜੀ ਵਧੀਆ?
ਹਾਂ ਹਾਂ, ਵਧੀਆ, ਬੀਜਤੀ ਕਣਕ ਕੁਣਕ ਤਾਂ ਸਾਰੀ।
ਹਾਂ ਚਲੋ, ਹਾਂ ਹਾਂ ਹਾਂ।
ਉਹ ਬਈ ਮੈਂ ਤਾਂ ਤੈਨੂੰ ਐਂ ਕਹਿਣਾ, ਤੂੰ ਮੇਰੀ ਮਾਂ ਨੂੰ ਨਾ ਰਿਸ਼ਤੇ ਦਿਖਾਉਣੇ ਬੰਦ ਕਰ ਦੇ, ਇਹਦੇ ਨੱਕ ਥੱਲੇ ਨਹੀਂ ਕੋਈ ਕੁੜੀ ਆਉਂਦੀ, ਉਹੀ ਕਿਉਂ ਭਕਾਈ ਕਰਦਾ ਫਿਰੀ ਜਾਂਦਾ ਤੂੰ?
ਉਹ ਬਾਊ ਬਾਈ, ਤੈਨੂੰ ਪਤਾ ਨਹੀਂ ਮੈਂ ਕਿਹੜੀ ਸ਼ੈ ਆ। ਮੇਰੇ ਕੋਲੇ ਤਾਂ ਲੋਕ 20-20 ਸਾਲ ਪਹਿਲਾਂ ਬੁਕਿੰਗ ਕਰਾ ਕੇ ਰੱਖਦੇ ਨੇ ਆਪਣੇ ਜਵਾਕਾਂ ਦੇ ਰਿਸ਼ਤਿਆਂ ਦੀਆਂ।
ਅੱਛਾ ਜੀ, ਫਿਰ ਤਾਂ ਤੂੰ ਬੜੀ ਭੈੜੀ ਚੀਜ਼ ਆ।
ਬਾਹਲੀ ਭੈੜੀ ਸ਼ੈ ਆ ਮੈਂ ਤਾਂ, ਆਪਣੇ ਲਵੇ ਲਵੇ ਨਾ ਆਲੇ ਦੁਆਲੇ ਪਿੰਡ 20 ਪਿੰਡਾਂ 'ਚ ਨੌ ਚੱਲਦਾ ਮੇਰਾ, ਮੈਥੋਂ ਬਿਨਾਂ ਰਿਸ਼ਤਾ ਨਹੀਂ ਹੁੰਦਾ।
ਉਹ ਚੱਲ ਮੰਨ ਲੈਂਦੇ ਆ ਵੀ ਤੂੰ ਸਿਰੇ ਦਾ ਵਿਚੋਲਾ, ਪਰ ਮੰਨਣਾ ਤਾਂ ਤਾਂ ਜੇ ਤੂੰ ਮੇਰਾ ਰਿਸ਼ਤਾ ਸਿਰੇ ਚੜਾਵੇਂ।
ਕੀ ਮਤਲਬ ਤੇਰਾ ਬਾਈ, ਮੈਂ ਸਮਝਿਆ ਨਹੀਂ ਯਾਰ।
ਉਹ ਤੂੰ ਬਸ ਇੰਨਾ ਸਮਝ ਲਾ, ਤੂੰ ਮੇਰੇ ਵਾਸਤੇ ਕੁੜੀਆਂ ਦੇਖਣੀਆਂ ਬੰਦ ਕਰ ਦੇ। ਜਿਹੜੀ ਕੁੜੀ ਤੈਨੂੰ ਮੈਂ ਦੱਸਦਾ, ਤੂੰ ਉਹਦਾ ਰਿਸ਼ਤਾ ਲੈ ਕੇ ਆ ਸਾਡੇ ਘਰੇ।
ਉਹ ਬਾਈ, ਕਿਹੜੀਆਂ ਗੱਲਾਂ ਕਰਦਾ, ਇਹ ਰਿਸ਼ਤਾ ਤੇਰੀ ਮਾਂ ਦੇ ਕਿੱਥੋਂ ਪਸੰਦ ਆਜੂ? ਤੇਰੀ ਮਾਂ ਤਾਂ ਨਖਰੇ ਵਾਲੇ ਕਰਦੀ ਆ, ਕੁੜੀ ਸੋਹਣੀ ਨਹੀਂ ਹੈਗੀ, ਕੁੜੀ ਲੰਮੀ ਘੱਟ ਆ। ਬਾਈ, ਛੱਤੀ ਤਾਂ ਤੇਰੀ ਮਾਤਾ ਨਗੋਚਾਂ ਕੱਢਦੀ ਆ ਯਾਰ। ਤੇਰੇ ਵਾਸਤੇ ਕੋਈ ਸਪੈਸ਼ਲੀ ਮਾਡਲ ਤਿਆਰ ਕਰਨਾ ਪਊਗਾ।
ਉਹ ਕੋਈ ਨਹੀਂ, ਮਾਂ ਦੀਆਂ ਫਰਮਾਇਸ਼ਾਂ ਤਾਂ ਮੈਂ ਆਪੇ ਪੂਰੀਆਂ ਕਰ ਦੂੰਗਾ। ਮੈਂ ਐਵੇਂ ਕਰਦਾ, ਤੈਨੂੰ ਮੈਂ ਨਾ ਕੁੜੀ ਦੀ ਫੋਟੋ ਭੇਜਦਾ। ਆ ਚੱਕ, ਕੁੜੀ ਦੀ ਫੋਟੋ ਮੈਂ ਤੈਨੂੰ ਭੇਜਤੀ, ਹੁਣ ਮਾਂ ਤੋਂ ਹਾਂ ਕਰਾਉਣ ਦੀ ਜ਼ਿੰਮੇਵਾਰੀ ਤੇਰੀ ਆ।
ਕੋਈ ਗੱਲ ਨਹੀਂ, ਦੇਖਦੇ ਆ ਤੇਰੀ ਮਾਤਾ ਵੀ ਕੀ ਕਹਿੰਦੀ ਆ।
ਮੇਰੀ ਗੱਲ ਸੁਣ, ਜੇ ਤਾਂ ਤੂੰ ਹਾਂ ਕਰਵਾਤੀ, ਮਾਂ ਤੈਨੂੰ ਚੈਨੀ ਪਾਵੇ ਜਾਂ ਨਾ ਪਾਵੇ, ਮੈਂ ਤੈਨੂੰ ਪੱਕਾ ਪਾਊਂਗਾ, ਪਰ ਜੇ ਨਾ ਕਰਤੀ ਫਿਰ ਤੂੰ ਆਪਦੀ ਮੁੰਦੀ ਤੋਂ ਵੀ ਜਾਵੇਂਗਾ।
ਕੋਈ ਗੱਲ ਨਹੀਂ, ਮੈਂ ਤੂੰ ਵਿਆਹ ਦੀ ਤਿਆਰੀ ਕਰ, ਰਿਸ਼ਤਾ ਤਾਂ ਹੋ ਗਿਆ ਸਮਝ। ਉਹ ਪੁੱਤ, ਤੂੰ ਮੈਨੂੰ ਜਾਣਦਾ ਨਹੀਂ ਚੰਗੀ ਤਰ੍ਹਾਂ, 36 ਰਿਸ਼ਤੇ ਕਰਾਏ ਨੇ ਇਹ ਜਿਹੀਆਂ, ਕੱਚੀਆਂ ਗੋਲੀਆਂ ਨਹੀਂ ਖੇਡਿਆ ਮੈਂ। ਮੈਂ ਵੀ ਦੇਖਦਾ ਲੈ ਤੇਰੀ ਮਾਂ ਹੁਣ ਕਿਵੇਂ ਨਾ ਕਰੂਗੀ ਫਿਰ। ਠੀਕ ਆ, ਤੂੰ ਮੈਨੂੰ ਕੁੜੀ ਦਾ ਡਾਟਾ ਤੇ ਫੋਟੋ ਭੇਜ।
ਉਹ ਬਈ ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਪਿੰਡ ਤੇ ਡਾਟਾ ਸਾਰਾ ਕੁਝ ਭੇਜ ਦਿੰਦਾ, ਬਸ ਤੂੰ ਮੇਰੀ ਮਾਂ ਤੋਂ ਹਾਂ ਕਰਵਾ ਦੇ।
ਕੋਈ ਚੱਕਰ ਨਹੀਂ, ਤੇਰਾ ਵਿਆਹ ਕਰਾਉਣਾ ਮੇਰੀ ਜ਼ਿੰਮੇਵਾਰੀ ਹੈ, ਠੀਕ ਆ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪੈ ਜੇ, ਟੈਨਸ਼ਨ ਫਰੀ ਰਹਿ।
ਚੱਲ ਠੀਕ ਆ, ਮੈਂ ਮਾੜਾ ਖੇਤ ਜਾਇਆ ਵਾਂ, ਚਾਹ ਚੂਹ ਪੀ ਕੇ ਜਾਈ ਚੰਗਾ ਤੂੰ।
ਨਾ ਨਾ, ਕੋਈ ਗੱਲ ਨਹੀਂ।
ਫੋਟੋ ਤੈਨੂੰ ਮੈਂ ਭੇਜਤੀ, ਡਾਟਾ ਮੈਂ ਤੈਨੂੰ ਸਾਰਾ ਕੁਝ ਭੇਜ ਦਿੰਦਾ, ਠੀਕ ਆ, ਫੇਰ ਹੀ ਪਤਾ ਲੱਗੂਗਾ।
ਹਾਂ ਬਾ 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 ਓਕੇ ਸਰ, ਓਕੇ ਸਰ। ਬਾ ਬਾ, ਵਿਆਹ ਮੇਰੇ ਸਮਝ ਹੋ ਗਿਆ।
ਠੀਕ ਆ।
ਮੇਰੀ ਗੱਲ ਸੁਣ ਪੁੱਤ, ਉਹ ਤੇਰੀ ਚਾਚੀ ਬਿਸ਼ਨੀ ਨੀ ਜਿਹੜੀ, ਉਹਦੀ ਮਾਂ ਮੁੱਕ ਗਈ। ਮੈਂ ਨਾਲੇ ਉਹਨਾਂ ਦੇ ਘਰੇ 2 ਮਿੰਟ ਅਫਸੋਸ ਕਰ ਆਵਾਂ, ਉਹਦੇ ਕੋਲ ਜਾ ਆਵਾਂ, ਨਾਲੇ ਮੈਂ ਆਉਂਦੀ ਹੋਈ ਬਾੜੇ 'ਚ ਜਾ ਆਉਂਗੀ। ਆ ਪਾਥੀਆਂ ਜਿਹੀਆਂ ਲੋਟ ਕਰਨ ਵਾਲੀਆਂ ਪਈਆਂ ਹੈਗੀਆਂ।
ਤੂੰ ਪਹਿਲਾਂ ਮੰਮੀ ਇੱਕ ਕੰਮ ਕਰਿਆ ਨਾ।
ਉਹ ਕੋਈ ਨਹੀਂ ਪੁੱਤ, ਬਾਰ-ਬਾਰ ਨਹੀਂ ਮੈਥੋਂ ਪਕਾਹੀ ਹੁੰਦੀ ਗੀ, ਮੇਰੀਆਂ ਲੱਤਾਂ ਨਾਲ ਵੈਰ ਹੈ।
ਠੀਕ ਆ, ਜਾਇਓ।
ਤੇ ਮੇਰੀ ਗੱਲ ਸੁਣ, ਘਰੇ ਰਹਿਣਾ ਤੂੰ, ਕੁੰਡਾ ਲਾ ਲੈ ਅੰਦਰੋਂ ਤੇ ਅੰਦਰ ਬਹਿ ਜਾ।
ਉਹ ਤਾਂ ਠੀਕ ਹੈ, ਪਰ ਕਿੰਨਾ ਕੁ ਚਿਰ ਲੱਗੂ?
ਕਿਉਂ, ਕਿੰਨੇ ਕੁ ਚਿਰ ਨੂੰ? ਤੂੰ ਕਾਹਤੋਂ ਪੁੱਛਦੀ ਐ?
ਉਹ ਮੈਂ ਤਾਂ ਪੁੱਛਦੀ ਸੀ, ਮੈਂ ਸੀਮੋ ਕੇ ਘਰੇ ਜਾਣਾ ਸੀ ਨਾ, ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ।
ਮੇਰੀ ਗੱਲ ਸੁਣ, ਜਿੰਨਾ ਚਿਰ ਮੈਂ ਆਉਂਦੀ ਨਹੀਂ ਕਿਤੇ ਨਹੀਂ ਜਾਣਾਗਾ, ਅੰਦਰ ਬੈਠ ਜਾ, ਮੈਂ ਜਦੋਂ ਆ ਗਈ ਉਦੋਂ ਚਲੀ ਜਾਈ। ਸਹੇਲੀ ਦੇ ਜਾਣਾ ਸੀਗਾ।
ਮੰਮੀ ਦੀ ਵੀ ਹੱਦ ਹੀ ਹੋ ਗਈ ਵੀ ਦੱਸ ਜਾਂਦੇ ਕਿੰਨਾ ਕੁ ਚਿਰ ਲੱਗੂ, ਉਹਨੇ ਨੂੰ ਮੈਂ ਉਹਨੂੰ ਮਿਲ ਆਉਂਦੀ। ਹੁਣ ਖੌਰੇ ਮੰਮੀ ਕਦੋਂ ਕਹੂ, ਪਹਿਲਾਂ ਆਊ, ਲੇਟ ਆਊ। ਚੱਲ ਕੋਈ ਨਹੀਂ, ਮੈਂ ਜਦ ਨੂੰ ਤਿਆਰ ਹੋ ਜਾਂਦੀ ਹਾਂ, ਥੋੜ੍ਹੇ ਟਾਈਮ 'ਤੇ ਮਿਲ ਕੇ ਆਊਂ।
ਹਾਂ ਆਉਂਦਾ, ਸ਼ੁਕਰ ਹੈ, ਸ਼ੁਕਰ ਹੈ ਆ ਗਿਆ ਤੂੰ। ਮੈਂ ਤਾਂ ਮੁੜਨ ਹੀ ਲੱਗੀ ਸੀ ਘਰ ਨੂੰ।
ਕਿੱਧਰ ਮੁੜਨ ਲੱਗੀ ਸੀਗੀ?
ਹੋਰ ਆ ਨਾ ਕੱਪੜੇ ਸੁੱਕਣੇ ਪਾਉਣ ਵਾਲੇ ਰਹਿ ਗਏ ਮੇਰੇ ਤਾਂ ਛੱਤ ਤੇ। ਆ ਧੁੱਪ ਜੀ ਵਧੀਆ ਨਿਕਲੀ ਸੀ, ਮੈਂ ਕਿਹਾ ਕੱਪੜੇ ਪਾ ਆਵਾਂ, ਕੀ ਪਤਾ ਇਹ ਕਦੋਂ ਬੱਦਲਵਾਈ ਜੀ ਕਰਦੇ।
ਉਹਦਾ ਮੈਂ ਪਾ ਦੂੰਗਾ, ਕੱਪੜਿਆਂ ਦੀ ਕੀ ਗੱਲ ਹੈਗੀ, ਕਰ ਦੂੰਗਾ ਮੈਂ ਆਪੇ ਕੰਮ।
ਹੋਰ ਚੱਲ ਠੀਕ ਹੈ।
ਤੂੰ ਜਾਇਆ ਜਿੱਥੇ ਜਾ ਕੇ ਆਉਣਾਗਾ।
ਉਹ ਜਾ ਕੇ ਕਿੱਥੇ ਆਉਣਾ ਸੀ, ਆ ਬਸੰਤੀ ਦੀ ਨਾ ਮਾਂ ਮੁੱਕ ਗਈ ਸੀ, ਮੈਂ ਜਾ ਕੇ ਨਹੀਂ ਆਈਗੀ।
ਅੱਛਾ
ਸਾਰੀਆਂ ਬੁੜੀਆਂ ਜਾ ਆਈਆਂ, ਮੈਂ ਰਹਿ ਗਈ ਇਕੱਲੀ।
ਚੱਲ ਤੂੰ ਜਾਇਆ, ਮੈਨੂੰ ਤਾਂ ਤੇਥੋਂ ਪਤਾ ਲੱਗਿਆ ਹੁਣ।
ਓਹੋ ਚੱਲ ਕੋਈ ਨਹੀਂ, ਮੈਂ ਜਾ ਆਉਂਗੀ। ਆ ਨਾਲੇ ਮੈਂ ਆਖਿਆ ਵਾੜੇ 'ਚ ਜਾ ਆਉਂਗੀ ਆਉਂਦੀ ਹੋਈ।
ਚੱਲ ਤੂੰ ਜਾਇਆ, ਤੂੰ ਘਰ ਦੀ ਫਿਕਰ ਨਾ ਕਰ, ਮੈਂ ਸਾਰਾ ਕੁਝ ਆਪੇ ਕਰ ਲੂੰਗਾ, ਠੀਕ ਹੈ?
ਚੱਲ ਮੇਰੀ ਗੱਲ ਸੁਣ, ਕੁੜੀ ਨਾ ਪੜ੍ਹੀ ਜਾਂਦੀ ਐ, ਉਹਨੂੰ ਤੰਗ ਨਾ ਕਰੀ, ਰੋਟੀ ਬਣੀ ਪਈ ਐ, ਚੱਕ ਕੇ ਖਾ ਲਈ ਤੂੰ ਆਪੇ।
ਓ ਬਾਬਾ ਗੁਰੂ, ਮੈਂ ਆਪੀ ਰੋਟੀਆਂ ਚੱਕ ਕੇ ਖਾ ਲੂ, ਕਿਧਰੇ ਤੇਰੀ ਕੁੜੀ ਨੂੰ ਤੰਗ ਨਹੀਂ ਕਰਦਾ ਹੈ।
ਚੱਲ ਚੰਗਾ।
ਨਾਲੇ ਗੱਲ ਸੁਣ, ਲੋਕ ਕੀ ਦੇਖਦੇ ਹੋਣੇ ਵੀ ਦੋਨੇ ਗੱਲਾਂ ਕਰੀ ਜਾਂਦੇ ਨੇ, ਤੂੰ ਜਾ, ਠੀਕ ਹੈ ਨਾ?
ਲੈ ਦੇਖ ਲੈ, ਕੇਰਾਂ ਹੀ ਤੈਨੂੰ ਸੰਗ ਮਾਰਦੀ ਐ ਹੁਣ ਲੋਕਾਂ ਦੀ। ਚੰਗਾ ਜਾਨੀ ਆ ਮੈਂ ਤਾਂ, ਇਹਦੀ ਵੀ ਹੱਦ ਹੀ ਹੋਈ ਪਈ ਐ।
ਫੋਟੋ ਤਾਂ ਭਾਈ ਸੋਹਣੀ ਹੈ।
ਤੇ ਤੈਨੂੰ ਕਿਹਾ ਸੀ ਨਾ ਮਾਤਾ, ਰਿਸ਼ਤਾ ਮੈਂ ਕਿਹਾ ਇਹੋ ਜਿਹਾ ਲੈ ਕੇ ਆਊਂ ਤੇਰੇ ਵਾਸਤੇ ਵੀ ਤੂੰ ਹਾਂ ਕਰੇਂਗੀ।
ਇਹ ਕਿੱਥੇ ਦੱਬੀ ਬੈਠਾ ਸੀਗਾ, ਨਾਲ ਤੇਰੀ ਪਕਾਈ ਹੋਈ ਉਦੋਂ ਨਾ ਮੈਂ ਹਾਂ ਕਰ ਦਿੰਦੀ।
ਮਾਤਾ ਮੈਂ ਫੋਟੋ ਕਿੱਥੇ ਦੱਬਣੀ ਆ, ਇਹ ਤਾਂ ਫੋਟੋ ਮੇਰੇ ਕੋਲੇ ਆਈ ਕੱਲ੍ਹ ਆ, ਤੇ ਮੈਂ ਸੋਚਿਆ ਮੈਂ ਚੱਲ ਇੱਕ ਵਾਰ ਤੁਹਾਨੂੰ ਦਿਖਾਵਾਂ ਤਾਂ ਸਹੀ ਹਨਾ।
ਇਹ ਤਾਂ ਹੋਰ ਵੀ ਗੱਲ ਵਧੀਆ ਪੁੱਤ, ਇਹ ਤਾਂ ਫੋਟੋ ਮੇਰੇ ਪੁੱਤ ਵਾਸਤੇ ਆਈ ਸੀਗੀ ਹਨਾ। ਤੂੰ ਕਹਿ ਦੇ ਉਹਨਾਂ ਨੂੰ ਜਾ ਕੇ ਸਾਡੇ ਕੰਨਿਓ ਰਿਸ਼ਤਾ ਪੱਕਾ ਹੀ ਹੈ।
ਜੇ ਮਾਤਾ ਤੁਹਾਡੇ ਕਣੀ ਹਾਂ ਫਿਰ ਮੈਂ ਗੱਲ ਕਰਾਂ ਹਨਾ।
ਸਾਡੇ ਗੁਣ ਤਾਂ ਪੁੱਤ ਹਾਂ ਹੈ, ਗੱਦ ਦੇਣੇ ਗੱਲ ਸੇੜ ਕਰਾ।
ਹਾਂ ਫਿਰ ਉਹੀ ਹੈ ਨਾ, ਮੈਂ ਉਸ ਹਿਸਾਬ ਨਾਲ ਗੱਲ ਕਰਾਂ ਫਿਰ ਅਗਲੇ ਨਾਲ।
ਠੀਕ ਆ ਪੁੱਤ, ਜਾ ਵਗ ਜਾ ਛੇਤੀ ਕਰ ਲਾ ਗੱਲ ਜਾ ਕੇ।
ਹਾਂ ਮੈਂ ਚਲੋ ਕਰਦਾ ਫਿਰ ਤੈਨੂੰ ਦੱਸਦਾ ਨਾ ਕੀ ਗੱਲ ਬਣਦੀ ਉਹਨਾਂ ਨਾਲ।
ਠੀਕ ਆ ਪੁੱਤ।
ਆ ਗਏ ਜਨਾਬ?
ਨਹੀਂ, ਮੇਰਾ ਭੂਤ ਹੀ ਤੁਰਿਆ ਆਉਂਦਾ।
ਉਹ ਕੀ ਗੱਲ ਐ, ਕਾਹਤੋਂ ਭਖੀ ਆਉਣੀ ਤੂੰ?
ਨਾ ਪੱਖਾ ਨਾ ਤਾਂ ਹੋਰ ਕੀ ਕਰਾਂ, ਜਦੋਂ ਜੀ ਕਰਦਾ ਤੂੰ ਮਿਲਣ ਬੁਲਾ ਲੈਣਾ। ਮਾੜਾ ਮੋਟਾ ਤਾਂ ਸੋਚ ਲਿਆ ਕਰ ਵੀ ਮੈਨੂੰ ਘਰੋਂ ਨਿਕਲਣਾ ਕਿੰਨਾ ਔਖਾ ਆ।
ਉਹ ਲੈ ਯਾਰ, ਮੇਰੇ ਲਈ ਤੂੰ ਇੰਨਾ ਵੀ ਨਹੀਂ ਕਰ ਸਕਦੀ? ਨਾਲੇ ਵੈਸੇ ਵੀ ਇੱਕ ਖੁਸ਼ੀ ਦੀ ਗੱਲ ਦੱਸਣੀ ਮੈਂ ਤੈਨੂੰ।
ਦੱਸ।
ਤੂੰ ਕਹਿੰਦੀ ਸੀ ਨਾ ਵੀ ਆਪਦੇ ਘਰੇ ਗੱਲ ਨਹੀਂ ਕਰਦਾ, ਗੱਲ ਨਹੀਂ ਕਰਦਾ। ਮੈਂ ਮੰਮੀ ਨਾਲ ਕਰੀ ਸੀ ਗੱਲ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਗੱਲ ਕਰਨਗੇ। ਫਿਰ ਦੱਸ ਕਦੋਂ ਰਿਸ਼ਤਾ ਭੇਜੀ ਤੇਰੇ ਘਰ?
ਦੇਖ ਲਾ, ਕੋਈ ਝੂਠੀ ਗੱਲ ਨਾ ਹੋਵੇ। ਨਾਲੇ ਤੂੰ ਮੈਨੂੰ ਹਰ ਵੇਲੇ ਡਰਾਉਂਦਾ ਰਹਿੰਦਾ ਸੀ ਨਾ ਵੀ ਆਪਣੀਆਂ ਜਾਤਾਂ ਅੱਡ ਨੇ, ਜਾਤਾਂ ਅੱਡ ਨੇ, ਆਪਣਾ ਵਿਆਹ ਨਹੀਂ ਹੋਣਾ।
ਉਹ ਯਾਰ ਕਿਉਂ ਫਿਕਰ ਕਰਦੀ ਐ? ਮੈਂ ਮੰਮੀ ਨਾਲ ਕੀਤੀ ਸੀ ਗੱਲ, ਮੰਮੀ ਕਹਿੰਦੀ ਵੀ ਜਿੱਥੇ ਮੇਰਾ ਪੁੱਤ ਖੁਸ਼ ਹੈ, ਅਸੀਂ ਜਾਤਾਂ ਪਾਤਾਂ ਤੋਂ ਕੀ ਲੈਣਾ ਹੈ, ਸਾਨੂੰ ਤਾਂ ਕੁੜੀ ਵਧੀਆ ਚਾਹੀਦੀ ਹੈ। ਤਾਂ ਕਰਕੇ ਮੈਂ ਤੈਨੂੰ ਦੱਸ ਰਿਹਾ ਵੀ ਖੁਸ਼ੀ ਦੀ ਗੱਲ ਹੈ।
ਚੱਲ ਜੇ ਤੇਰੀ ਗੱਲ ਸੱਚੀ ਹੈ ਨਾ, ਫਿਰ ਛੇਤੀ ਛੇਤੀ ਆਪਦੇ ਘਰਦਿਆਂ ਨੂੰ ਮੇਰੇ ਘਰੇ ਭੇਜ ਦੇ। ਨਾਲੇ ਤੈਨੂੰ ਪਤਾ ਮੇਰੀ ਮੰਮੀ ਤਾਂ ਵੈਸੇ ਵੀ ਰੋਜ਼ ਮੇਰੇ ਵਿਆਹ ਦੀਆਂ ਗੱਲਾਂ ਕਰਦੀ ਰਹਿੰਦੀ ਆ।
ਅੱਛਾ ਜੀ।
ਨਾਲੇ ਵੈਸੇ ਵੀ ਕੀ ਪਤਾ ਰਿਸ਼ਤਾ ਭੇਜਣ ਤੋਂ ਬਾਅਦ ਮੇਰੇ ਘਰ ਦੇ ਮੰਨ ਹੀ ਜਾਣ।
ਉਹ ਕੋਈ ਨਹੀਂ, ਤੇਰੇ ਘਰਦਿਆਂ ਨੂੰ ਮਨਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਨਾਲੇ ਮੈਨੂੰ ਪੂਰਾ ਯਕੀਨ ਹੈ ਤੇਰੇ ਘਰ ਦੇ ਜ਼ਰੂਰ ਮੰਨ ਜਾਣਗੇ।
ਯਾਰ ਮੈਨੂੰ ਮੇਰੀ ਮੰਮੀ ਦਾ ਤਾਂ ਪਤਾ ਆ, ਮੰਮੀ ਤਾਂ ਮੇਰੀ ਮੰਨ ਜੂਗੀ, ਪਰ ਡੈਡੀ ਦਾ ਥੋੜਾ ਜਿਹਾ ਔਖਾ ਆ, ਉਹ ਥੋੜੀ ਪੁਰਾਣੀ ਸੋਚ ਰੱਖਦੇ ਆ।
ਉਹ ਕੋਈ ਨਾ ਯਾਰ, ਤੂੰ ਕਿਉਂ ਡਰੀ ਜਾਂਦੀ ਹੈ? ਜਦੋਂ ਮੈਂ ਕਹਿ ਦਿੱਤਾ ਵੀ ਸਾਰੀ ਜ਼ਿੰਮੇਵਾਰੀ ਮੇਰੀ ਹੈ, ਐਵੇਂ ਨਾ ਤੂੰ ਸੋਚ ਕਰ।
ਬਸ ਫਿਰ ਤੂੰ ਆਪਦੀ ਜ਼ਿੰਮੇਵਾਰੀ ਪੂਰੀ ਕਰ, ਫਿਰ ਤਾਂ ਮੇਰਾ ਸਾਰਿਆਂ ਨਾਲੋਂ ਵੱਡਾ ਸੁਪਨਾ ਪੂਰਾ ਹੋ ਜਾਊਗਾ ਤੇਰੇ ਨਾਲ ਜ਼ਿੰਦਗੀ ਜਿਉਣ ਦਾ।
ਕਿੰਨਾ ਚਿਰ ਹੋ ਗਿਆ ਇੱਥੇ ਬੈਠੇ ਨੂੰ, ਕੁੜੀ ਅਜੇ ਤੱਕ ਨਹੀਂ ਆਈ। ਮੈਨੂੰ ਲੱਗਦਾ ਉਹਦੀ ਸਹੇਲੀ ਦੇ ਘਰ ਹੀ ਜਾਣਾ ਪਊਗਾ, ਫਿਰ ਮੈਂ ਹੀ ਚਾਬੀ ਫੜ ਲਿਆਉਣਾ ਜਾ ਕੇ।
ਨਾ ਹੁਣ ਤੂੰ ਕਿੱਧਰ ਮੂੰਹ ਚੱਕ ਲਿਆ?
ਉਹ ਆ ਗਈ ਤੂੰ?
ਹਾਂ।
ਉਹ ਮੈਂ ਤਾਂ ਸਿੰਮੂ ਦੇ ਘਰੇ ਜਾਂਦਾ ਸੀ, ਆਪਣੀ ਕੁੜੀ ਦੀ ਸਹੇਲੀ ਨੇ ਜਿਹੜੀ।
ਕਿਉਂ? ਹਾਂ।
ਉਹ ਉੱਥੇ ਬਾਗੀ, ਉਹ ਚਾਬੀ ਨਾਲ ਹੀ ਲੈ ਗਈ, ਮਰ ਜਾਣੀ।
ਹਾਂ, ਕੁੜੀ ਜੀ ਨੂੰ ਨਾ ਭੋਰਾ ਅਕਲ ਨੀ ਗੀ। ਨਾਲੇ ਮੈਂ ਕਿੰਨਾ ਸਮਝਾ ਕੇ ਗਈ ਆ ਵੀ ਜਿੰਨਾ ਚਿਰ ਮੈਂ ਘਰੇ ਨਹੀਂ ਆਉਂਦੀ ਉਹਨਾਂ ਚਿਰ ਕਿਤੇ ਜਾਣਾ ਨਹੀਂਗਾ।
ਉਹ ਕੱਲੇ ਜਵਾਕਾਂ ਦਾ ਕਿਹੜਾ ਜੀ ਲੱਗਦਾਗਾ। ਉਹ ਬਾਗੀ ਹੁਣੀ 10 ਮਿੰਟ, ਕੋਈ ਗੱਲ ਨਹੀਂ, ਮੈਂ ਫੜ ਲਿਆਉਣਾ, ਕੀ ਹੁੰਦਾ ਹੈ।
ਚੱਲ ਫੜ ਲਿਆ ਜਾ ਕੇ।
ਬਹਿ ਜਾ ਤੂੰ, ਮੈਂ 10 ਮਿੰਟਾਂ 'ਚ ਹੀ ਆ ਗਿਆ, ਠੀਕ ਹੈ?
ਚੱਲ ਛੇਤੀ ਆ ਜੀ।
ਆ ਗਿਆ, ਆ ਗਿਆ।
ਆਏ।
ਚੱਲ।
ਗੱਲ ਕੀ ਹੋਈ ਆ? ਮੈਨੂੰ ਗੱਲ ਤਾਂ ਦੱਸ ਦੋ।
ਮਾਰ ਇੱਥੇ ਬੈਠ।
ਕੀ ਹੋ ਗਿਆ? ਕਿਉਂ ਘਾਬਰੀ ਜਾਂਦੇ ਹੋ ਇੰਨਾ? ਨਾ ਗੱਲ ਕੀ ਹੋਈ ਆ? ਮੈਨੂੰ ਦੱਸ ਤਾਂ ਦੇ ਕੀ ਹੋ ਗਿਆ।
ਓਏ ਇਹ ਤੂੰ ਪੁੱਛ ਲੈ, ਹੈ ਐਡੀ ਵੱਡੀ ਆਹ ਦਿਨ ਦੇਖਣ ਵਾਸਤੇ ਕੀਤਾ ਸੀ ਇਹਨੂੰ।
ਨਾ ਕੀ ਹੋਇਆ? ਬੋਲ ਕੁੜੀਏ, ਕੁਛ ਬੋਲਦੀ ਕਾਹਤੋਂ ਨਹੀਂ ਹੁਣ?
ਪੁੱਛਿਆ ਤੂੰ ਕੌਣ ਸੀ ਮੁੰਡਾ? ਅੱਖਾਂ ਨਾਲ ਦੇਖਿਆ, ਮੋਟਰਸਾਈਕਲ ਤੇ ਉਤਰੀ ਉਹਦੇ ਨਾਲ ਹੈ।
ਕੌਣ ਸੀ ਉਹ ਮੁੰਡਾ ਜਿਹਦੇ ਨਾਲ ਮੋਟਰਸਾਈਕਲ ਤੇ ਉਤਰੀ ਐ?
ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਸੀਂ ਮੈਨੂੰ ਗਲਤ
ਇਹੋ ਜਿਹੀ ਗੱਲ ਨਹੀਂ ਹੈਗੀ।
ਨਾ ਜੇ ਪਿੰਡ 'ਚ ਪਤਾ ਲੱਗ ਗਿਆ ਤੇ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ ਰਹਿਣਾਗਾ। ਆ ਚੜੀ ਫਿਰਦੀ ਆ ਲੋਕਾਂ ਨਾਲ ਮੋਟਰਸਾਈਕਲਾਂ ਤੇ।
ਪੁੱਛ ਕੌਣ ਸੀ ਬੰਦਾ ਉਹ, ਕੌਣ ਮੁੰਡਾ ਸੀਗਾ?
ਮੈਨੂੰ ਦੱਸ ਦੇ ਚੁੱਪ ਕਰਕੇ, ਤੇਰੇ ਪਿਓ ਦਾ ਜਵਾਬ ਦੇ, ਕੀ ਪੁੱਛਦਾ ਹੈ?
ਓਏ ਮਾੜੀ ਮੋਟੀ ਤਾਂ ਸ਼ਰਮ ਕਰ ਲੈਂਦੀ, ਸਾਡੀ ਇੱਜ਼ਤ ਆ ਇੱਜ਼ਤ। ਲੋਕ ਕੀ ਕਹਿਣਗੇ ਵੀ ਫਲਾਣੇ ਦੀ ਕੁੜੀ ਮੋਟਰਸਾਈਕਲ ਤੇ ਤੁਰੀ ਫਿਰਦੀ ਹੈਗੀ।
ਮੇਰਾ ਤਾਂ ਨਾ ਇਹਦੇ ਮਾਰਨ ਨੂੰ ਵੀ ਨਹੀਂ ਜੀ ਕਰਦਾਗਾ। ਲਾਡਾ ਪਿਆਰਾ ਨਾਲ ਪਾਲੀ ਐ, ਚੰਬੜੀ ਫਿਰਦੀ ਐ।
ਮੰਮੀ, ਡੈਡੀ, ਮੇਰੀ ਗੱਲ ਤਾਂ ਸੁਣ ਲਓ।
ਹਾਂ ਦੱਸ।
ਮੰਮੀ, ਡੈਡੀ, ਮੇਰੀ ਗੱਲ ਤਾਂ ਸੁਣ ਲਓ। ਉਹ ਏਦਾਂ ਦਾ ਮੁੰਡਾ ਨਹੀਂ ਹੈਗਾ, ਵਧੀਆ ਨੌਕਰੀ ਕਰਦਾ, ਵਧੀਆ ਘਰ-ਬਾਰ ਆ। ਇੱਕ ਵਾਰੀ ਤੁਸੀਂ ਉਹਦੇ ਨਾਲ ਮਿਲ ਕੇ ਗੱਲ ਕਰ ਲਓ, ਸਾਰਾ ਕੁਝ ਪਤਾ ਕਰ ਲਓ, ਤੁਹਾਨੂੰ ਵੀ ਪਤਾ ਲੱਗ ਜੂ।
ਨਾ ਤੇਰਾ ਕੀ ਮਤਲਬ ਹੈ ਅਸੀਂ ਮੁੰਡੇ ਨੂੰ ਮਿਲਣ ਜਾਈਏ? ਉਹ ਜਾਤ ਪਾਤ ਦੀ ਪਤਾ ਕਰਨਾ ਪੈਂਦਾ ਹੈ, ਕੌਣ ਹੈ, ਕਿੱਥੋਂ ਦਾ ਹੈ, ਉਹਦਾ ਖਾਨਦਾਨ ਕਿਹੋ ਜਿਹਾ ਹੈ। ਭਲਾ ਮੁੰਡਾ ਕਿਹਦਾ ਗਾ?
ਆਪਾਂ ਕੀ ਲੈਣਾ ਜਾਤ ਪਾਤ ਤੋਂ? ਮੁੰਡਾ ਚੰਗਾ ਹੈਗਾ ਤੇ ਚੁੰਨੀ ਚੜਾਵਾ ਕਰ ਦਾਂਗੇ। ਤੁਸੀਂ ਪਤਾ ਕਰੋ ਘਰ ਬਾਰ ਦਾ।
ਉਹ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਲੋਕ ਕੀ ਕਹਿਣਗੇ, ਜਗਤਾਰ ਸਿੰਘ ਨੇ ਕੁੜੀ ਚੁੰਨੀ ਚਾੜ ਕੇ ਤੋਰਤੀ, ਗੱਜ ਵੱਜ ਕੇ ਵਿਆਹ ਕਰੂ ਮੈਂ ਕੁੜੀ ਦਾ। ਐਂ ਦੱਸ, ਉਹਦਾ ਪੁੱਤ ਜਾਤ ਪਾਤ ਕੀ ਹੈ ਉਹਦੀ? ਆਹ ਦੇਖ ਲੈ, ਕਰਤੀ ਨਾ ਉਹੀ ਗੱਲ।
ਮੇਰੀ ਗੱਲ ਸੁਣ ਕੁੜੀਏ, ਵਗ ਜਾ ਅੰਦਰ, ਕਰ ਲੈ ਕੋਈ ਕੰਮ, ਪੜ੍ਹ ਲੈ ਦੋ ਅੱਖਰ ਜੇ ਪੜ੍ਹੀ ਜਾਂਦੇ ਤਾਂ। ਲੈ ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋ ਗਈ।
ਨਾ ਹੁਣ ਤੂੰ ਕਿਉਂ ਮੱਥਾ ਫੜ ਕੇ ਬਹਿ ਗਿਆ?
ਉਹ ਮੱਥਾ ਫੜ ਕੇ ਨਾ ਬੈਠਾ ਤਾਂ ਹੋਰ ਕੀ ਕਰਾਂ? ਫੌਜੀ ਰਿਟਾਇਰ ਆ ਮੈਂ, ਉੱਤੋਂ ਸਰਦਾਰ। ਲੋਕ ਕੀ ਕਹਿਣਗੇ, ਕਿਸੇ ਗਰੀਬ ਘਰੇ ਡੇਗਤੀ ਕੁੜੀ। ਇਹਨੇ ਤਾਂ ਮੈਨੂੰ ਨਾ ਪਿੰਡ 'ਚ ਵੜਨ ਜੋਗਰਾ ਨਹੀਂ ਛੱਡਿਆ।
ਉਹ ਮੇਰੀ ਗੱਲ ਸੁਣੋ ਜੀ, ਜੇ ਚੰਗਾ ਪਰਿਵਾਰ ਹੈ, ਮੁੰਡਾ ਚੰਗਾ ਹੈ, ਹੈਂ ਕੰਮਕਾਰ ਵਧੀਆ ਕਰਦਾ ਤਾਂ ਆਪਾਂ ਕਰ ਦਾਂਗੇ। ਆ ਜਾਤ ਪਾਤ ਕੌਣ ਦੇਖਦਾ ਹੁਣ? ਨਾਲੇ ਅੱਜ ਕੱਲ੍ਹ ਤਾਂ ਹੁਣ ਆਪਦੀ ਮਰਜ਼ੀ ਨਾਲ ਕਰਾਈ ਜਾਂਦੇ ਨੇ। ਫੇਰ ਵੀ ਆਪਾਂ ਨੂੰ ਤਾਂ ਕੁੜੀ ਨੇ ਦੱਸਤਾ ਹੁਣ ਸਾਰੀ ਗੱਲਬਾਤ।
ਖਬਰਦਾਰ ਜੀ ਅੱਜ ਤੋਂ ਬਾਅਦ ਇਹੋ ਜਿਹੀ ਗੱਲ ਕੀਤੀ ਆ, ਹੈ ਕਹਿੰਦੀ ਕਰ ਦਾਂਗੇ ਰਿਸ਼ਤਾ। ਐ ਕਿਵੇਂ ਕਰ ਦਾਂਗੇ ਰਿਸ਼ਤਾ? ਮੇਰੀ ਗੱਲ ਧਿਆਨ ਨਾਲ ਸੁਣ ਲੈ, ਜੀ ਅੱਜ ਤੋਂ ਬਾਅਦ ਸੋਚਿਆ ਨਾ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਨਾਲੇ ਤੇਰੀ ਲਾਡਲੀ ਨੂੰ ਜਾ ਕੇ ਕਹਿ ਦੇ ਇਹ ਰਿਸ਼ਤਾ ਮੈਨੂੰ ਨਹੀਂ ਮਨਜ਼ੂਰ ਹੈ। ਜੇ ਉਹਨੇ ਆਪਦੀ ਮਨਮਰਜ਼ੀ ਕੀਤੀ ਨਾ, ਮੇਰਾ ਮਰੇ ਦਾ ਮੂੰਹ ਦੇਖੋਗੇ ਤੁਸੀਂ ਦੋਨੇ।
ਉਹ ਮੇਰੀ ਗੱਲ, ਹਾਏ ਰੱਬਾ, ਨੀਤੀ ਏ, ਹਾਂ ਕੀ ਕਰਤਾ ਤੂੰ? ਜਿਹੜੀ ਗੱਲ ਤੋਂ ਤੇਰਾ ਪਿਓ ਡਰਦਾ ਸੀ ਉਹੀ ਗੱਲ ਕਰਤੀ ਤੂੰ ਤਾਂ।
ਓਏ ਹੁਣ ਦੱਸ ਕੀ ਕਰ ਸਕਦੇ ਆਂਗੇ? ਇੱਕ ਤਾਂ ਤੇਰੀ ਮਾਂ ਨਹੀਂ ਘਰੇ ਹੈਗੀ ਵੀ ਬੰਦਾ ਉਹਦੇ ਨਾਲ ਸਲਾਹ ਕਰ ਲੇ, ਮਾੜਾ ਮੋਟਾ ਕੋਈ ਗੱਲ ਦੱਸ ਦੇ ਉਹ।
ਉਹ ਡੈਡੀ, ਮੈਂ ਤਾਂ ਮੰਮੀ ਨਾਲ ਸਾਰੀ ਗੱਲ ਕਰ ਲਈ ਸੀਗੀ, ਮੰਮੀ ਨੂੰ ਸਾਰਾ ਕੁਝ ਦੱਸਤਾ ਸੀ। ਹੁਣ ਉਹਨੇ ਨਹੀਂ ਤੈਨੂੰ ਕੁਝ ਦੱਸਿਆ, ਇਹ 'ਚ ਮੇਰਾ ਕੀ ਕਸੂਰ ਹੈ?
ਉਹ ਤੇਰੀ ਮਾਂ ਨੇ ਵੀ ਨਾ ਕਲੀਅਰ ਗੱਲ ਨਹੀਂ ਕੀਤੀ ਹੈਗੀ, ਉਹ ਤਾਂ ਜਾਂਦੀ ਜਾਂਦੀ ਇਸ਼ਾਰਾ ਜਿਹਾ ਕਰ ਗਈ ਸੀ ਤੇਰੀ ਮਾਸੀ ਵੱਲ ਵੀ ਮੁੰਡਾ ਵਿਆਹੁਣ ਵਾਲਾ ਹੋ ਗਿਆ।
ਉਹ ਚੱਲ ਡੈਡੀ, ਹੁਣ ਤਾਂ ਗੱਲ ਦਾ ਤੈਨੂੰ ਪਤਾ ਲੱਗ ਹੀ ਗਿਆ, ਹੁਣ ਹੱਲ ਦੱਸੋ ਆਪਾਂ ਹੱਲ ਕੀ ਕਰ ਸਕਦੇ ਹਾਂ?
ਹੱਲ ਕੀ ਹੈ ਭਾਈ, ਮੈਂ ਤਾਂ ਐਂ ਕਰਦਾ ਕੁੜੀ ਦੇ ਪਿਓ ਨੂੰ ਫੋਨ ਕਰਕੇ ਪੁੱਛ ਲੈਣਾ ਹਨਾ, ਉਹਦੇ ਨਾਲ ਕਰ ਲੈਣਾ ਗੱਲ, ਜਾਂ ਫਿਰ ਐਂ ਕਰਦੇ ਹਾਂ ਉਹਦੇ ਘਰੇ ਵਿਚੋਲਾ ਭੇਜ ਦਿੰਦੇ ਹਾਂ। ਬਾਕੀ ਤੂੰ ਦੱਸ ਤੇਰੀ ਕੀ ਸਲਾਹ ਆ?
ਉਹ ਡੈਡੀ, ਮੇਰੀ ਤਾਂ ਕੋਈ ਸਲਾਹ ਨਹੀਂ, ਮੈਂ ਤਾਂ ਤੈਨੂੰ ਸਾਰੀ ਗੱਲ ਦੱਸਤੀ, ਹੁਣ ਤੁਹਾਡੇ 'ਤੇ ਹੀ ਛੱਡਤੀ, ਤੁਸੀਂ ਵਿਆਹ ਕਰਾਓ ਜਿਵੇਂ ਮਰਜ਼ੀ ਕਰਾਓ ਮੇਰਾ ਵਿਆਹ।
ਉਹ ਚੱਲ ਦੇਖਦੇ ਹਾਂ, ਜਿਹੜੇ ਹਿਸਾਬ ਨਾਲ ਤੂੰ ਦੱਸੀ ਜਾਂਦਾ ਨਾ ਵੀ ਕੁੜੀ ਦੇ ਪਿਓ ਦਾ ਸੁਭਾਅ ਕੱਬਾ ਗਾ, ਮੈਨੂੰ ਨਹੀਂ ਲੱਗਦਾ ਉਹ ਛੇਤੀ ਮੰਨ ਜੂਗਾ।
ਉਹ ਡੈਡੀ, ਮੈਂ ਤਾਂ ਤੇਰੇ ਲਈ ਤਾਂ ਆਇਆ ਸੀ ਤੂੰ ਮੈਨੂੰ ਹੌਸਲਾ ਦੇਂਗਾ, ਉਲਟਾ ਤੂੰ ਮੈਨੂੰ ਹੀ ਡਰਾਈ ਜਾਂਦਾ।
ਉਹ ਚੱਲ ਭਾਈ, ਜੇ ਤੂੰ ਹੌਸਲਾ ਲੈਣ ਆਇਆ ਨਾ ਤਾਂ ਮੈਂ ਤੈਨੂੰ ਹੌਸਲਾ ਦਿੰਦਾ ਗਾ ਵੀ ਤੈਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ। ਨਾਲੇ ਤੇਰੇ 'ਚ ਕਿਹੜਾ ਕੋਈ ਕਮੀ ਆ, ਚੰਗੀ ਜ਼ਮੀਨ ਜਾਇਦਾਦ ਆ, ਹੈਂ, ਚੰਗੀ ਤੂੰ ਨੌਕਰੀ 'ਤੇ ਲੱਗਿਆ ਹੋਇਆ ਗਾ, ਨਾਲੇ ਵਧੀਆ ਫਸਲਵਾੜੀ ਹੁੰਦੀ ਆ ਆਪਣੇ। ਐਂ ਕਿਵੇਂ ਜਵਾਬ ਦੇ ਦੂ ਕੁੜੀ ਦਾ ਪਿਓ?
ਡੈਡੀ, ਇਹ ਤਾਂ ਹੁਣ ਤੁਸੀਂ ਦੇਖੋ ਵੀ ਕੀ ਕਰਨਾ, ਮੈਂ ਤਾਂ ਤੁਹਾਡੇ 'ਤੇ ਛੱਡਤੀ ਸਾਰੀ ਗੱਲ। ਜੇ ਮੈਨੂੰ ਉਹ ਨਾ ਮਿਲੀ ਨਾ ਤਾਂ ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਾਉਣਾ ਹੈਗਾ।
ਉਹ ਗੱਲ ਤਾਂ ਸੁਣ ਪੁੱਤ। ਹੇ ਰੱਬਾ, ਹੁਣ ਤਾਂ ਮੈਨੂੰ ਆਪਦੇ ਮੁੰਡੇ ਦੀ ਖੁਸ਼ੀ ਵਾਸਤੇ ਨਾ ਕੁੜੀ ਦੇ ਪਿਓ ਅੱਗੇ ਹੱਥ ਬੰਨ੍ਹਣੇ ਪੈਣਗੇ।
ਲੈ ਨਾ ਇੱਥੇ ਰੋਈ ਜਾਂਦੀ ਹੈਗੀ, ਤੇਰਾ ਪਿਓ 10 ਵਾਰੀ ਪੁੱਛ ਗਿਆ, ਰੋਟੀ ਖਾ ਲੈ ਹੁਣ।
ਮੈਂ ਨਹੀਂ ਖਾਣੀ। ਜੇ ਡੈਡੀ ਨੂੰ ਮੇਰੀ ਇੰਨੀ ਫਿਕਰ ਹੈ ਨਾ, ਜੇ ਤੁਸੀਂ ਮੇਰੀ ਖੁਸ਼ੀ ਦੇਖਦੇ ਹੁੰਦੇ ਤਾਂ ਤੁਸੀਂ ਉਹ ਮੁੰਡੇ ਬਾਰੇ ਪਤਾ ਕਰਦੇ, ਘਰ-ਬਾਰ ਦੇਖਦੇ, ਉਹਦੇ ਬਾਰੇ ਪਤਾ ਕਰਦੇ ਤੇ ਮੇਰਾ ਵਿਆਹ ਕਰਦੇ। ਜੇ ਤੁਹਾਨੂੰ ਫਿਰ ਵੀ ਨਾ ਠੀਕ ਲੱਗਦਾ, ਫਿਰ ਜਿਵੇਂ ਤੁਸੀਂ ਕਹਿੰਦੇ ਮੈਂ ਉਵੇਂ ਕਰ ਲੈਂਦੀ।
ਨਾ ਤੈਨੂੰ ਕੀ ਲੱਗਦਾ ਮੈਂ ਕਿਹਾ ਨਹੀਂ ਤੇਰੇ ਪਿਓ ਨੂੰ? ਸਾਰਾ ਕੁਝ ਕਹਿਤਾ ਵੀ ਆ ਜਾਤਾ ਪਾਤਾ ਚ ਕੀ ਰੱਖਿਆ ਹੈਗਾ ਭਾਈ, ਜਿੱਥੇ ਕੁੜੀ ਕਹਿੰਦੀ ਆ ਉੱਥੇ ਵਿਆਹ ਕਰ ਦੇ, ਪਰ ਉਹ ਆਪਦੀ ਜਿੱਦ ਫੜ ਕੇ ਬੈਠਾ। ਉਹ ਤਾਂ ਜਿੱਦੀ ਬਹੁਤ ਹੈ, ਤੈਨੂੰ ਪਤਾ ਹੀ ਹੈ, ਉਹ ਆਪਦੀ ਜਿੱਦ ਨਹੀਂ ਛੱਡਦਾਗਾ।
ਠੀਕ ਹੈ ਫਿਰ, ਜੇ ਡੈਡੀ ਜਿੱਦੀ ਹੈ ਨਾ, ਫਿਰ ਮੈਂ ਵੀ ਉਹਨਾਂ ਦੀ ਹੋਈ ਧੀ ਹਾਂ, ਮੈਂ ਵੀ ਨਹੀਂ ਆਪਦੀ ਜਿੱਦ ਛੱਡਦੀ। ਜੇ ਮੇਰਾ ਉਹਦੇ ਨਾਲ ਨਹੀਂ ਵਿਆਹ ਹੋਊਗਾ ਨਾ, ਮੈਂ ਵੀ ਕੁਛ ਖਾ ਕੇ ਮਰ ਜੂੰਗੀ।
ਮੇਰੀ ਗੱਲ ਸੁਣ, ਕਮਲੀ ਨਾ ਬਣ, ਜਿੱਥੇ ਤੇਰਾ ਪਿਓ ਕਹਿੰਦਾ ਨਾ ਉੱਥੇ ਹੀ ਕਰਾਉਣਾ ਪਊ ਪੁੱਤ ਵਿਆਹ ਤਾਂ ਤੈਨੂੰ। ਭੁੱਲ ਜਾਓ ਮੁੰਡੇ ਨੂੰ।
ਐਵੇਂ ਕਿਵੇਂ ਭੁੱਲ ਜਾ? ਤੁਹਾਡੇ ਵਾਸਤੇ ਵੀ ਇਹੀ ਚੰਗਾ ਹੋਊਗਾ ਨਾ ਵੀ ਮੈਂ ਕੁਛ ਖਾ ਕੇ ਮਰ ਜੂੰਗੀ। ਬਸ ਫਿਰ ਮੈਂ ਹੀ ਚਲੀ ਜਾਂਦੀ ਹਾਂ।
ਲੈ ਦੇਖ ਲੈ, ਉਧਰੋਂ ਤਾਂ ਪਿਓ ਡਰਾਬੇ ਦਿੰਦਾ ਵੀ ਮੈਂ ਕੁਛ ਖਾ ਕੇ ਮਰ ਜੂ, ਉਧਰੋਂ ਤੂੰ ਕਹਿੰਦੀ ਐ ਮੈਂ ਕੁਛ ਖਾ ਕੇ ਮਰ ਜੂ। ਮੈਨੂੰ ਦੇ ਦੋ ਜ਼ਹਿਰ, ਮੈਂ ਹੀ ਖਾ ਕੇ ਮਰ ਜੰਨੀ ਆ, ਪਰ ਤੁਹਾਡੀਆਂ ਅੱਖਾਂ ਤੋਂ ਪਰਾਂ ਹੋ ਜੂੰਗੀ।
ਮੰਮੀ ਪਲੀਜ਼ ਮਨਾ ਲਓ ਨਾ ਡੈਡੀ ਨੂੰ।
ਆ ਬੰਨੇ ਤੇਰੇ ਮੂਹਰੇ ਹੱਥ, ਮੇਥੋਂ ਤਾਂ ਤੇਰਾ ਡੈਡੀ ਮੰਨਦਾ ਨਹੀਂਗਾ, ਜੇ ਤੇਥੋਂ ਮੰਨਦਾ ਨਾ ਤੂੰ ਮਨਾ ਲਾ। ਕੀ ਲੱਛਣ ਫੜੇ ਆ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਕੌਣ ਜੀ?
ਆਪਣੀ ਫੋਨ ਤੇ ਗੱਲ ਹੋਈ ਸੀ ਨਾ, ਦੁਨੀਆ ਵਿਚੋਲਾ ਵਿਚੋਲਾ ਕਹਿੰਦੀ ਆ।
ਅੱਛਾ ਅੱਛਾ, ਆਜੋ ਆਜੋ ਆਜੋ, ਅੰਦਰ ਆਜੋ।
ਹਾਂਜੀ ਹਾਂਜੀ,
ਰਣਜੀਤ ਕੁਰੇ, ਉਹ ਪਾਣੀ ਲੈ ਕੇ ਆਈ ਦੋ ਗਲਾਸ, ਨਾਲੇ ਚਾਹ ਵੀ ਧਰ ਲੈ। ਹੋਰ ਦੱਸੋ, ਕੀ ਸੇਵਾ ਕਰੀਏ ਤੁਹਾਡੀ?
ਸਭ ਵਧੀਆ ਜੀ, ਵਧੀਆ। ਬਸ ਜੀ ਬਸ, ਮਿਹਰਬਾਨੀ ਜੀ। ਤੇ ਆਪਣੀ ਇੱਕ ਗੁੜੀਆ ਦੇ ਰਿਸ਼ਤੇ ਦੀ ਦੱਸ ਪਾਈ ਸੀਗੀ।
ਹਾਂਜੀ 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 ਹਾਂਜੀ,
ਹਾਂ, ਜੇ ਤੁਸੀਂ ਕਹੋ ਤਾਂ ਫਿਰ ਆਪਾਂ ਮੁੰਡਾ ਲੱਭੀਏ।
ਮੈਂ ਕਹਿੰਦਾ ਜ਼ਰੂਰ ਜੀ, ਕੋਈ ਵਧੀਆ ਖਾਨਦਾਨ ਦਾ ਹੋਵੇ ਪਰਿਵਾਰ।
ਹਾਂਜੀ ਹਾਂਜੀ, ਹੈਗਾ ਇੱਕ ਮੇਰੀ ਨਿਗਾਹ 'ਚ ਮੁੰਡਾ, ਤੇ ਮਤਲਬ ਵਧੀਆ ਘਰੋਂ ਹੈ ਨਾ, ਥੋੜ੍ਹਾ ਜਿਹਾ ਪੜ੍ਹਿਆ ਘੱਟ ਆ, ਜ਼ਮੀਨ ਜਾਇਦਾਦ ਵਧੀਆ, ਸਾਰਾ ਕੁਛ ਵਧੀਆ।
ਅੱਛਾ,
ਬਾਕੀ ਤੁਸੀਂ ਤਸੱਲੀ ਕਰ ਲਿਓ ਇੱਕ ਵਾਰ।
ਵੱਡੀ। ਹਾਂ ਦੇਖੋ ਤਾਂ ਕੁੜੀ ਦਾ ਮਾਮਲਾ ਜੀ, ਤਸੱਲੀ ਤਾਂ ਦੇਖੋ ਕਰਾਂਗੇ, ਦੇਖਾ ਪਰਖਾਂਗੇ ਸਾਰਾ ਕੁਝ, ਪਰ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ,
ਹਾਂਜੀ ਹਾਂਜੀ ਹਾਂਜੀ, ਜੀ ਜੀ। ਨਹੀਂ ਨਹੀਂ, ਨਸ਼ਾ ਪੱਤਾ ਕੋਈ ਨਹੀਂ ਕਰਦਾ ਜੀ ਮੁੰਡਾ।
ਬਾਕੀ ਖਾਨਦਾਨੀ ਪਰਿਵਾਰ ਹੋਵੇ ਸਾਰਾ, ਠੀਕ ਹੈ ਨਾ?
ਹਾਂਜੀ ਹਾਂ, ਜੀ ਜੀ ਜੀ।
ਤੇ ਬਾਕੀ ਦੇਖ ਲਾਂਗੇ ਆਪਾਂ।
ਹਾਂ ਹਾਂ, ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਿਆ ਨਾ।
ਲਿਓ।
ਸਤਿ ਸ਼੍ਰੀ ਅਕਾਲ ਜੀ।
ਵਿਚੋਲਾ ਗਾ, ਕੁੜੀ ਦੇ ਰਿਸ਼ਤੇ ਵਾਸਤੇ ਆਇਆਗਾ।
ਰਿਸ਼ਤੇ ਵਾਸਤੇ?
ਹਾਂ, ਆ ਫੋਟੋ ਦਿਖਾਓ ਜੀ ਮੁੰਡਾ।
ਹਾਂਜੀ ਹਾਂ, ਫੋਟੋ ਦਿਖਾ ਦਿੰਦੇ ਤੁਹਾਨੂੰ। ਆਹ ਦੇਖੋ, ਆਹ ਮੁੰਡਾ ਜੀ।
ਉਹ ਤਾਂ ਉਹਦੀ ਮਾਂ ਨੂੰ ਦਿਖਾ ਪਹਿਲਾਂ।
ਹਾਂਜੀ ਹਾਂ, ਦੇਖੋ ਜੀ, ਆਹ ਮੁੰਡਾ।
ਮੁੰਡਾ ਤਾਂ ਠੀਕ ਹੈ, ਮਾੜੀ ਜੀ ਮੇਰੀ ਗੱਲ ਸੁਣੋਗੇ?
ਉਹ ਗੱਲ ਵੀ ਮੈਂ ਤੇਰੀ ਸੁਣ ਲੈਣਾ ਹੈ, ਪਹਿਲਾਂ ਮੁੰਡਾ ਦਾ ਚੰਗੀ ਤਰ੍ਹਾਂ ਦੇਖ ਲੈ।
ਹਾਂਜੀ ਭਾਜੀ। ਹਾਂਜੀ, ਆਹ ਦੇਖੋ।
ਸੋਹਣਾ ਉਹ, ਨਾਲੇ ਕੁੜੀ ਨਾਲ ਜਚੂ ਪੂਰਾ। ਕੱਦ ਕੱਟ ਦੇ ਕਿੰਨਾ ਸੋਹਣਾ, ਨੈਣ ਨਕਸ਼ਾ ਕਿੰਨਾ ਵਧੀਆ ਮੁੰਡੇ ਦਾ।
ਮੈਂ ਸਾਰੀਆਂ ਤੁਹਾਡੀਆਂ ਸੁਣੀ ਜਾਂਦੀ ਆ, ਤੁਸੀਂ ਕਿਹੜਾ ਮੇਰੀ ਗੱਲ ਸੁਣੋ।
ਵੀਰ ਜੀ, ਸੁਣ ਲਓ ਮਾੜਾ ਜਿਹਾ ਭੈਣ ਜੀ ਦੀ ਗੱਲ, ਕੋਈ ਜ਼ਰੂਰੀ ਗੱਲ ਕਰਨੀ ਹੋਣੀ ਤੁਹਾਡੇ ਨਾਲ।
ਹਾਂ ਦੱਸ।
ਨਾ ਆ ਕੀ ਕਰਨ ਲੱਗੇ ਹੋ?
ਉਹ ਮੇਰੀ ਗੱਲ ਤਾਂ ਸੁਣ, ਵਿਚੋਲਾ ਬਾਹਰੇ ਬੈਠਾ ਹੈਗਾ, ਤੂੰ ਮੈਨੂੰ ਇੱਥੇ ਬੁਲਾਈ ਜਾਂਦੀ ਆ, ਅਗਲਾ ਕੀ ਸੋਚੂਗਾ?
ਸੋਚੀ ਜਾਂਦੇ ਜੋ ਕੁਛ ਸੋਚਣਾ ਹੈ। ਮੈਨੂੰ ਤਾਂ ਇੱਕ ਵਾਰੀ ਪੁੱਛ ਲੈਂਦਾ ਵਿਚੋਲਾ ਸੱਦਣ ਤੋਂ ਪਹਿਲਾਂ।
ਓਏ ਵਿਚੋਲਾ ਨਾ ਸੱਦੂਗਾ ਤਾਂ ਹੋਰ ਕਰੂੰਗਾ ਕੀ? ਜਿਹੇ ਜਿਹੇ ਤੇਰੀ ਧੀ ਦੇ ਲੱਛਣ ਨੇ ਨਾ, ਜੇ ਕਿ ਮੇਰੀ ਜਗ੍ਹਾ ਤੇ ਹੋਰ ਹੁੰਦਾ ਉਹਨੂੰ ਗਲ ਵੱਢ ਦਿੰਦਾ ਉਹਦਾ। ਨਾਲੇ ਮੇਰੀ ਧਿਆਨ ਨਾਲ ਗੱਲ ਸੁਣ ਲੈ, ਜਿਹੜਾ ਕੁਛ ਮੈਂ ਕਰਨ ਲੱਗਿਆ ਨਾ, ਹੁਣ ਦਖਲਅੰਦਾਜ਼ੀ ਦੇਣ ਦੀ ਲੋੜ ਨਹੀਂ ਗੀ। ਮੈਂ ਸਹੀ ਕਰ ਰਿਹਾ, ਮੈਨੂੰ ਪਤਾ ਮੈਂ ਕੀ ਕਰਨਾ ਗਾ।
ਮੇਰੀ ਗੱਲ ਤਾਂ ਸੁਣ।
ਉਹ ਮੈਂ ਵਿਚੋਲਾ ਬੁਲਾਇਆ ਗਾ, ਠੀਕ ਹੈ ਨਾ?
ਮੇਰੀ ਗੱਲ ਤਾਂ ਸੁਣ ਲੈਂਦੇ ਇੱਕ ਵਾਰੀ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਖਬਰਦਾਰ ਜੇ ਵਿੱਚ ਬੋਲੀ ਆ ਤੂੰ।
ਇੱਕ ਉਹ ਗੱਲ ਤਾਂ ਸੁਣ।
ਮੰਮੀ, ਇਹ ਕੀ ਕਰੀ ਜਾਂਦੇ ਡੈਡੀ?
ਮੈਨੂੰ ਨਹੀਂ ਪਤਾ ਕੀ ਕਰਦਾ ਤੇਰਾ ਡੈਡੀ। ਨਾਲੇ ਤੈਨੂੰ ਤੇਰੇ ਪਿਓ ਦੀ ਜਿੱਦ ਦਾ ਪਤਾ ਨਾ, ਧਰਤੀ ਇੱਧਰ ਤੋਂ ਇੱਧਰ ਹੋ ਜੇ ਪਰ ਆਪਦੀ ਜਿੱਦ ਪਗਾ ਕੇ ਛੱਡਦਾ ਉਹ।
ਮੰਮੀ, ਮੈਂ ਨਾ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਪਲੀਜ਼ ਡੈਡੀ ਨੂੰ ਮਨਾ ਲਓ। ਨਾਲੇ ਉਹਨੇ ਆਪਦੇ ਘਰੇ ਵੀ ਗੱਲ ਕੀਤੀ ਆ, ਉਹ ਕਹਿੰਦਾ ਸੀ ਮੈਂ ਛੇਤੀ ਡੈਡੀ ਨਾਲ ਮਿਲਵਾਉਂਗਾ।
ਨਾਲੇ ਹੁਣ ਹੱਥ ਬੰਨ੍ਹਦੀ ਆ, ਜਦੋਂ ਇਹੋ ਜਿਹਾ ਕੁਝ ਕਰਦੀ ਸੀ ਉਦੋਂ ਮੈਨੂੰ ਪੁੱਛ ਕੇ ਕਰਦੀ ਸੀ? ਉਦੋਂ ਮੈਨੂੰ ਦੱਸਿਆ ਹੁੰਦਾ ਤੂੰ ਕੋਈ ਹੱਲ ਕਰ ਵੀ ਦਿੰਦੀ। ਹੁਣ ਮੈਂ ਕੀ ਹੱਲ ਕਰਾਂ? ਹੁਣ ਮੈਂ ਕੁਝ ਨਹੀਂ ਕਰਦੀ, ਨਾ ਹੀ ਮੈਂ ਕੁਝ ਕਰ ਸਕਦੀ ਹਾਂ। ਇਹ ਤਾਂ ਜਿਹੜਾ ਕੁਝ ਹੋਈ ਜਾਂਦਾ ਹੁਣ ਹੋ ਹੀ ਜਾਂਦੇ ਚੁੱਪ ਕਰਕੇ।
ਮੰਮੀ, ਪਲੀਜ਼ ਮੇਰੀ ਗੱਲ ਨੂੰ ਸਮਝੋ। ਮੈਂ ਤੁਹਾਡੇ ਮੂਹਰੇ ਬੇਨਤੀ ਕਰਦੀ ਆ ਵੀ ਮੇਰੀ ਜ਼ਿੰਦਗੀ ਦਾ ਸਵਾਲ ਆ, ਇੱਕ ਵਾਰੀ ਮੇਰੇ ਪਿਓ ਨੂੰ ਮਨਾ ਲਾ।
ਮੇਰੀ ਗੱਲ ਸੁਣ, ਮੇਰੇ ਤਾਂ ਹੱਥ ਖੜੇ ਨੇ, ਮੈਂ ਕੁਛ ਨਹੀਂ ਕਰ ਸਕਦੀ। ਮੈਂ ਤੇਰੇ ਪਿਓ ਅੱਗੇ ਨਾ ਬੋਲ ਨਹੀਂ ਸਕਦੀ। ਤੇਰਾ ਪਿਓ ਜਾਂ ਮਰ ਜੂ ਜਾਂ ਮਾਰ ਦੂਗਾ। ਪੁੱਤ, ਇਸੇ ਗੱਲ 'ਚ ਭਲਾਈ ਹੈ ਵੀ ਤੂੰ ਸਾਡੀ ਗੱਲ ਮੰਨ ਲੈ ਤੇ ਘਰ ਟੁੱਟਣ ਤੋਂ ਬਚਾ ਲੈ।
ਪੁੱਤ, ਤੇਰੀ ਮਾਂ ਸਹੀ ਕਹਿੰਦੀ ਆ। ਮੈਂ ਤੇਰੇ ਮੂਹਰੇ ਹੱਥ ਜੋੜਦਾ, ਜੇ ਤੂੰ ਕਵੇਂ ਨਾ ਮੈਂ ਆਪਣੀ ਪੱਗ ਤੇਰੇ ਪੈਰਾਂ 'ਚ ਰੱਖ ਦੇਣਾ। ਮੇਰੀ ਇੱਜ਼ਤ ਨੂੰ ਦਾਗ ਨਾ ਲਾਈ ਪੁੱਤ। ਜਿੱਥੇ ਮੈਂ ਕਹਿਣਾ ਨਾ ਉੱਥੇ ਰਿਸ਼ਤਾ ਕਰਵਾ ਲੈ।
ਡੈਡੀ, ਇਹ ਕੀ?
ਪੁੱਤ, ਮੈਂ ਮਜਬੂਰ ਐ, ਮੈਂ ਇੱਕ ਮਜਬੂਰ ਪਿਓ ਬੋਲਦਾ। ਦੱਸ, ਜਿੱਥੇ ਮੈਂ ਕਹੂੰਗਾ ਨਾ ਉੱਥੇ ਵਿਆਹ ਕਰਵਾਵੇਂਗੀ ਨਾ?
ਜਿਉਂਦੀ ਰਹਿ ਪੁੱਤ, ਵਗ ਜਾ ਅੰਦਰ। ਚੱਲ ਤੁਸੀਂ ਬਾਹਲਾ ਘਬਰਾਓ ਨਾ, ਕੋਈ ਨਹੀਂ, ਕੁੜੀ ਨੇ ਹਾਂ ਕਰਤੀ।
ਚਲੋ ਠੀਕ ਹੈ, ਮੈਂ ਕਰਦਾ ਗੱਲ ਉਹਦੇ ਨਾਲ।
ਲੈ ਡੈਡੀ, ਅੱਜ ਪੱਕੀ ਗੱਲ ਕਰਕੇ ਆਇਓ ਤੁਸੀਂ, ਠੀਕ ਹੈ?
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਤੇਰਾ ਪਿਓ ਪੱਕੀ ਗੱਲ ਕਰਕੇ ਆਊਗਾ।
ਬਸ ਠੀਕ ਹੈ, ਜਲਦੀ ਆਇਓ ਫਿਰ।
ਠੀਕ ਹੈ, ਚੰਗਾ। ਐਂ ਕਰੀ, ਚਾਹ ਚੂਹ ਪੀ ਲਈ ਚੰਗਾ।
ਠੀਕ ਹੈ। ਬਸ ਥੋੜ੍ਹੇ ਦਿਨਾਂ ਦੀ ਗੱਲ ਹੋਰ ਹੈ, ਫਿਰ ਇਹੀ ਵਿਹੜੇ 'ਚ ਮੇਰੀ ਮਾਂ ਤੇਰੇ ਸਿਰ ਤੋਂ ਪਾਣੀ ਵਾਰ ਕੇ ਪੀਊਗੀ। ਗੱਲ ਪੱਕੀ ਹੋ ਜੇ ਅੱਜ।
ਘਰ ਤਾਂ ਇਹੀ ਦੱਸਿਆ ਸੀਗਾ, ਦੇਖਾਂ ਭਲਾ।